ਡੇਢ ਸੌ ਰੁਪਏ ਕਿਲੋ ਹੈ ਦੇਖੋ ਦੁੱਧ। ਆਪਣੇ ਇੰਡੀਆ ਹੈਗਾ ਪੰਜਾਹ ਪਚਵੰਜਾ ਰੁਪਏ ਕਿਲੋ ਦੁੱਧ ਗਾਈਆਂ ਦਾ ਨਾ, ਇਹ ਡੇਢ ਸੌ ਰੁਪਏ ਕਿਲੋ ਦੁੱਧ ਮਿਲਦਾ ਇੱਥੇ। ਮੱਕੀ ਦਾ ਆਟਾ ਇੱਕ ਰੇਟ ਲੱਗਿਆ ਵਾ ਪੰਜਾਹ ਰੁਪਏ ਕਿਲੋ, ਪਚਵੰਜਾ ਰੁਪਏ ਕਿਲੋ ਹੋ ਗਿਆ ਆਪਣੇ ਇੰਡੀਆ ਦਾ। ਹੁਣ ਤਾਂ ਸੌ ਦਾ ਰੇਟ ਚੱਲਦਾ ਲਗਭਗ।
ਹਾਂਜੀ।
ਤਾਂ ਮਤਲਬ ਗਿਆਰਾਂ ਰੁਪਏ ਕਿਲੋ ਅਦਰਕ, ਅਦਰਕ ਹੈਗਾ ਪੰਜ ਯੂਰੋ ਕਿਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਸ਼ਮਾ ਚੱਲੀਏ ਮਤਲਬ ਸਾਡਾ ਮਿੱਤਰੋ ਪ੍ਰੋਗਰਾਮ ਹੈ ਜਾਣ ਦਾ, ਆਪਾਂ ਸਮਾਨ ਜਾ ਕੇ ਲੈ ਕੇ ਆਉਣਾ ਆਪਣੀ ਸ਼ਾਪ ਦਾ।
ਹਾਂਜੀ।
ਤੇ ਸ਼ਾਪ ਦਾ ਸਮਾਨ ਤਾਂ ਆਪਾਂ ਚਲੋ ਰੋਜ਼ ਲੈ ਕੇ ਆਉਂਦੇ ਹਾਂ, ਅੱਜ ਆਪਾਂ ਘਰ ਦਾ ਸਮਾਨ ਵੀ ਲੈ ਕੇ ਆਉਣਾ ਨਾ।
ਹਾਂਜੀ।
ਅੱਜ ਘਰ ਦੇ ਗਰੋਸਰੀ ਸਮਾਨ ਦੀ ਆਪਾਂ Shopping ਕਰਨੀ ਆ ਤੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਸਮਾਨ ਉਰੇ ਮਹਿੰਗਾ ਹੈ, ਕਿੰਨੇ ਕਿੰਨੇ ਦਾ ਸਮਾਨ। ਜ਼ੁਕੀਨੀ ਜਿਹੜੀ ਆਪਣੀ ਆਰਾਮ ਤੋਰੀ ਹੈ, ਜ਼ੁਕੀਨੀ ਬਤਾਊਂ, ਬੈਂਗਣ ਤੇ ਸ਼ਿਮਲਾ ਮਿਰਚ ਆ, ਕਿਹੜਾ ਕਿਹੜਾ ਸਮਾਨ ਹੈ, ਦੁੱਧ ਕੀ ਰੇਟ ਮਿਲਦਾ ਹੈ, ਆਪਾਂ ਸਾਰੀਆਂ ਗੱਲਾਂ ਬਾਤਾਂ ਅੱਜ ਆਪਣੇ ਇਸ Vlog ਦੇ ਵਿੱਚ ਕਰਾਂਗੇ। ਸਾਡੀ ਪੈਂਥੀ ਦੇਖ, ਮੇਰੇ ਸਾਰੇ ਪੈਰ ਗਿੱਲੇ ਕਰੇ ਹੋਏ ਨੇ, ਸਾਰੇ ਪੈਰ ਗਿੱਲੇ ਕਰ ਲਿਆ ਆ। ਤੇ ਸਾਰਾ ਸੋਫਾ ਦੇਖੋ ਇੱਧਰ, ਆ ਜਿਹੜੇ ਪੈਰ ਲੱਗੇ ਹੋਏ ਨਾ, ਇਹ ਪੈਂਥੀ ਦੇ ਪੈਰ ਲੱਗੇ ਹੋਏ ਆ, ਸਾਰੇ ਪੈਰ ਗਿੱਲੇ। ਹੁਣ ਲੜਦਾ ਮੇਰੇ ਨਾਲ ਉਹਦੇ, ਲੜਦਾ ਕਾਹਤੇ ਆ ਹੈਂ ਬਾਈ? ਮੈਂ ਕੀ ਤੇਰੇ ਅੰਬ ਤੋੜ ਲਏ ਪੈਂਥੀ? ਆ ਤੈਂ ਗੰਦਾ ਕੀਤਾ ਸਾਰੇ ਤੇਰੇ ਪੈਰ ਨੇ, ਫਿਰ ਉੱਪਰ ਤੂੰ ਰੋਅਬ ਮਾਰਦਾ, ਉੱਪਰ ਲੜਾਈ ਕਰਦਾ ਤੂੰ ਹੈਂ, ਕੰਨ ਪਿੱਛੇ ਕਰਦਾ। ਮਿੱਤਰੋ ਹੁਣ ਇਹ ਬਹੁਤ ਚਲਾਕ ਹੋ ਗਿਆ, ਇਹ ਹੁਣ ਅੱਖ ਬਚਾ ਕੇ ਥੱਲੇ ਉਤਰ ਜਾਂਦਾ ਇਹ। ਇਹਦੇ ਆਪਾਂ ਨੂੰ ਜੀਪੀਐਸ ਪਾਉਣਾ ਪੈਣਾ ਲੱਗਦਾ ਗਲ ਦੇ ਵਿੱਚ। ਹਨਾ ਪੈਂਥੀ, ਤੇਰੇ ਜੀਪੀਐਸ ਪਾ ਦਈਏ? ਤੇਰੇ ਜੀਪੀਐਸ ਪਾ ਦਈਏ? ਤੇਰੇ ਹੱਥ ਕਿੰਨੇ ਦੇਵੇਂਗੇ? ਨਹੀਂ, ਹਰਕਤ ਬਹੁਤ ਅਲਰਟ ਦੇਖਿਓ। ਹੁਣ ਆਪਾਂ ਇੱਕ ਵਾਰੀ ਆਪਣੀ ਸ਼ਾਪ ਤੋਂ ਜਿਹੜੀ ਪਰਚੀ ਸਮਾਨ ਦੀ ਬਣਾਈ ਵੀ ਹੈ ਨਾ, ਉਹ ਚੱਕ ਲਈਏ ਮਿੱਤਰੋ। ਤੇ ਆਹ ਦੇਖੋ ਤੁਸੀਂ, ਇਹ ਆਪਣੇ ਕੱਲ੍ਹ ਜਿਹੜੀ ਆਪਾਂ ਕੈਫੇ ਦੀ ਮਸ਼ੀਨ ਆਪਾਂ ਨੇ ਆਰਡਰ ਕੀਤੀ ਸੀ ਨਾ, ਉਹ ਆਪਣੀ ਆ ਗਈ ਆ। ਤੇ ਮੈਂ ਦਿਖਾ ਤਾਂ ਨਹੀਂ ਸਕਿਆ, ਮੈਂ ਜਿੰਮ ਗਿਆ ਵਾ ਸੀਗਾ। ਜਿੰਮ ਤੋਂ ਫਿਰ ਆਉਂਦੇ ਆਉਂਦੇ ਉਹਨੇ ਘਰੇ ਆ ਕੇ ਸਿਮਰਨ ਨੇ ਫਿੱਟ ਕਰਵਾਤੀ ਆ ਮਸ਼ੀਨ। ਆ ਦੇਖੋ ਇੱਧਰ, ਕਫੇ ਵਾਲੀ ਮਸ਼ੀਨ ਆਪਾਂ ਨੇ ਇੱਥੇ ਲਾਤੀ ਆ ਸਾਹਮਣੇ ਫਰੰਟ ਦੇ ਉੱਤੇ। ਹੁਣ ਕਫੇ ਵੇਚਿਆ ਵੀ ਕਰਾਂਗੇ ਤੇ ਆਪਾਂ ਪੀਆ ਵੀ ਕਰਾਂਗੇ। ਮਸ਼ੀਨ ਬਹੁਤ ਘੈਂਟ ਆ ਇਹ। ਆਹ ਇਸ ਔਨ ਕਰਨੀ ਆ, ਜਿੱਦਾਂ ਮਿਨੀ ਕੂਪਰ ਦਾ ਮੀਟਰ ਨਹੀਂ ਹੁੰਦਾ, ਉਦਾਂ ਦਾ ਮੀਟਰ ਹੈ ਮਿੱਤਰੋ ਵਿੱਚ ਇਹਦੇ। ਕਫੇ ਹੀ ਪੈਂਦੀ ਆ, ਜਿਨਸੈਂਗ ਵੀ ਪੈਂਦੀ ਇਹਦੇ ਵਿੱਚ ਇਹਦੇ। ਕਈ ਚੀਜ਼ਾਂ ਬਣਦੀਆਂ, ਮਤਲਬ ਵੀ ਆਪਾਂ ਨੂੰ ਉਹ ਛੇ ਸੌ ਪੀਸ ਦੇ ਗਏ ਨੇ ਕਫੇ ਦਾ। ਸ਼ਮਾ ਚਾਹ ਪੀਣੀ ਆ? ਬਣਾਵਾਂ ਘੁੱਟ ਪੀਣ ਨੂੰ?
ਨਹੀਂ ਜੀ, ਹੁਣ ਤਾਂ ਰੋਟੀ ਖਾਧੀ, ਹੁਣ ਨਹੀਂ ਪੀਣੀ।
ਹਾਜ਼ਮ ਕਰ ਦਾਂਗੇ ਜੀ। ਜਿਨਸੈਂਗ ਵੀ ਬਣਦੀ ਇਹਦੇ ਵਿੱਚ, ਇਹ ਤੈਨੂੰ ਪਸੰਦ ਹੈ?
ਅੱਛਾ ਜੀ। ਨਹੀਂ, ਹੁਣ ਨਹੀਂ ਪਰ ਮੈਨੂੰ ਪਸੰਦ ਹੈਗੀ ਜੀ, ਮਿੱਠਾ ਬਹੁਤ ਪਾਉਂਦੇ ਆ ਜੀ।
ਹਾਂ,
ਹੁਣ ਮੈਨੂੰ ਵਧੀਆ ਨਹੀਂ ਲੱਗਦੀ, ਪਰ ਮੈਂ ਹੁਣ ਪੀਣੀ ਵੀ ਨਹੀਂ ਹੈਗੀ ਜੀ, ਰੋਟੀ ਖਾਧੀ ਹੈ ਜੀ।
ਓਕੇ, ਚ ਬਾਅਦ ਚ ਪੀਵਾਂਗੇ ਆਪਾਂ।
ਹਾਂਜੀ।
ਇਹ ਮਸ਼ੀਨ ਦੀ ਇੱਕ ਮਿੱਤਰੋ ਖਾਸੀਅਤ ਹੈਗੀ ਆ, ਸ਼ਮਾ ਦੱਸ ਦਿੰਦਾ ਮਸ਼ੀਨ ਬਾਰੇ।
ਹਾਂਜੀ।
ਜੇ ਆਪਾਂ ਨਹੀਂ ਚਲਾਵਾਂਗੇ ਦਸ ਮਿੰਟ ਬਾਅਦ ਨੇ ਆਟੋਮੈਟਿਕ ਬੰਦ ਹੋ ਜਾਣੇ ਨੇ।
ਅੱਛਾ ਜੀ।
ਠੀਕ ਹੈ,
ਨਾ ਫਿਰ ਜਿਹੜਾ ਜਿਨਸਿੰਗ ਦੇ ਵਿੱਚ ਮਿੱਠਾ ਹੈ, ਉਹ ਆਪਾਂ ਨੂੰ ਪਾਉਣਾ ਪਊਗਾ?
ਮਿੱਠਾ ਇਹ ਚ ਆਪਾਂ ਪਾਉਣਾ ਪੈਣਾ, ਇਹਨੇ ਇਹਨੇ ਬਗੈਰ ਮਿੱਠੇ ਬਣਾਉਣੀ ਹੈ, ਮਿੱਠਾ ਆਪਾਂ ਨੂੰ ਐਡ ਕਰਨਾ ਪੈਣਾ।
ਅੱਛਾ, ਫਿਰ ਤਾਂ ਠੀਕ ਹੈ। ਸਹੀ ਹੈ।
ਤੇ ਆਹ ਵੀ ਬਟਨ ਲੱਗਿਆ ਛੋਟਾ, ਇੱਥੋਂ ਅੱਗ ਦੱਬਣਾ ਹੈ ਤੇ ਆਹ ਤਾਂ ਲੋੜ ਨਹੀਂ ਰੱਖਣ ਦੇ ਉੱਪਰ ਵੀ ਇੱਥੇ ਕਫੇ ਦਾ ਕੱਪ ਰੱਖ ਕੇ ਆ ਦੇਖ ਨੇੜੇ ਆਇਆ ਕੱਪ ਨੇ ਤੇ ਇੱਧਰ ਘੱਟ ਚਲੇ ਜਾਣਾ।
ਹਾਂਜੀ। ਹੂੰ।
ਤੇ ਇਹ ਛੋਟੀ ਐਸਪ੍ਰੈਸੋ ਬਣਨੀ ਹੈ ਤੇ ਲੂੰਗੋ ਬਣਨੀ ਹੈ ਇਹ ਚੋਂ।
ਅੱਛਾ।
ਮਸ਼ੀਨ ਤਾਂ ਵਧੀਆ।
ਚਲੀਏ ਫਿਰ ਆਪਾਂ।
ਹਾਂਜੀ।
ਲੈ ਵੀ ਆਹ ਸਮਾਨ ਦੀ ਜਿਹੜੀ ਪਰਚੀ ਹੈ ਮਿੱਤਰੋ, ਇਹ ਹੈਗੀ ਆਪਣੀ ਸ਼ਾਪ ਦੇ ਸਮਾਨ ਦੀ ਪਰਚੀ। ਸ਼ਮਾ, ਘਰ ਦੇ ਸਮਾਨ ਦੀ ਪਰਚੀ ਮੈਂ ਬਣਾਉਣੀ ਹੈ?
ਨਹੀਂ ਜੀ, ਉਹ ਤਾਂ ਲੋੜ ਹੀ ਨਹੀਂ ਹੈਗੀ, ਮੈਨੂੰ ਪਤਾ ਹੈ ਜੀ।
ਸਾਰਾ ਕੁਝ ਇਸ ਬ੍ਰੇਨ ਵਿੱਚ ਹੈ।
ਹਾਂਜੀ।
ਲਾਈਫ ਵਾਲਾ ਆਈ ਬ੍ਰੇਨ ਦੇ ਵਿੱਚ ਪਾ ਲਾ। ਲੈ ਦੇਖਦਾ ਵੀ ਤੇ ਯਾਦ ਰਹਿੰਦਾ।
ਨਹੀਂ ਜੀ, ਇੰਨਾ ਸਮਾਨ ਮੈਂ ਕਿੱਥੇ ਜੀ।
ਨਹੀਂ ਨਹੀਂ ਕਰ, ਇਹ ਪਰਚੀ ਪੜ੍ਹ ਲਾ ਤੂੰ ਤੇ ਫਿਰ ਦੇਖਿਆ ਵੀ ਤੇ ਯਾਦ ਉਹ ਨਹੀਂ ਰਹੂਗਾ।
ਹਾਂਜੀ।
ਪੜ੍ਹ ਲੈ ਇੱਕ ਵਾਰੀ।
ਠੀਕ ਹੈ ਜੀ। ਨਾ ਇਹ ਨਹੀਂ ਜੀ, ਉੱਥੇ ਜਾ ਕੇ ਪੜ੍ਹ ਲਾਂਗੇ ਜੀ।
ਹਾਂ ਚੱਲ ਮੈਂ ਲਾ ਦਵਾਂ ਇੱਕ ਵਾਰੀ ਲੌਕ। ਚਾਬੀ ਗੱਡੀ ਇੱਥੇ ਰਹਿ ਗਈ। ਅੱਜ ਮੌਸਮ ਬਾਹਰ ਬਹੁਤ ਸੋਹਣਾ ਹੈ ਨਾ। ਮੌਸਮ ਨੇ ਤਾਂ ਅੱਜ ਲਹਿਰਾਂ ਬਹਿਰਾਂ ਕਰਾਈਆਂ ਪਈਆਂ। ਅੱਜ ਲੱਗਦਾ ਨਹੀਂ ਵੀ ਠੰਡ ਵਾਲਾ ਮੌਸਮ। ਮਿੱਤਰੋ ਦੇਖੋ, ਸੂਰਜ ਦੇਵਤਾ ਐਨ ਪੂਰੀ ਚਮਕਾਰ ਮਾਰਦੇ ਨੇ, ਪੂਰੀ ਐਨ ਗੱਲਬਾਤ ਐਨ ਵਧੀਆ ਬਣੀ ਹੋਈ ਆ। ਆਪਣਾ ਸ਼ਹਿਰ ਲੱਗਦਾ ਜਿਵੇਂ ਸ਼ਾਂਤੀ ਸ਼ਾਂਤੀ ਹੁੰਦੀ ਹੈ ਨਾ,
ਹਾਂਜੀ।
ਬਹੁਤ ਸ਼ਾਂਤੀ ਹੈ ਲੱਗਦਾ ਮੈਨੂੰ। ਦੇਖੋ ਆਹ ਸਾਰੀ ਪਾਰਕਿੰਗ ਆ ਵੀ ਸਾਰੀ ਵਿਹਲੀ ਪਈ ਆ, ਨਹੀਂ ਤਾਂ ਭਰੀ ਪਈ ਹੁੰਦੀ ਆ ਪਾਰਕਿੰਗ ਆ। ਉਹ ਸਾਹਮਣੇ ਆਪਣੇ ਉਧਰ ਜਿਹੜੀ ਮਾਰਕੀਟ ਵਾਲੀ ਪਾਰਕਿੰਗ ਹੈ, ਉਹ ਵੀ ਸਾਰੀ ਭਰੀ ਹੁੰਦੀ ਆ। ਖਾਲੀ ਖਾਲੀ ਹੀ ਲੱਗਦਾ ਹਨਾ, ਜਿਵੇਂ ਲੋਕੀ ਪਤਾ ਨਹੀਂ ਕਿਤੇ ਗਏ ਹੋਏ ਹੁੰਦੇ ਆ ਨਾ।
ਹਾਂਜੀ।
ਨੋਨੋ ਬੈਠਾ ਮੈਂ ਤੋਂ, ਨੋਨੋ ਆਪਣਾ। ਚਾਓ ਨੋਨੋ। ਨੋਨੋ ਨੋਨੋ ਦੇਖਦਾ ਹਾਂ।
ਬਸ ਥੱਲੇ ਆ ਗਏ ਜੀ।
ਯਾ ਬਾਲੀ ਮਿੱਤਰੋ ਘੈਂਟ ਗੱਲਬਾਤ ਆ। ਸ਼ਹਿਰ ਦੇ ਇਦਾਂ ਨਾ, ਇਦਾਂ ਬੰਦਾ ਗੱਡੀ ਲੈ ਘੁੰਮੇ ਤੇ ਕੰਮ ਕਰਨਾ ਕਰਨ ਕੋਈ ਹੋਵੇ, ਬੰਦਾ ਬਿਲਕੁਲ ਫ੍ਰੀ ਹੋਵੇ, ਸੈਂ ਗੱਡੀ ਜਾਵੇ ਤੇ ਇੱਥੇ ਰੁਕੇ ਬਾਹਰ ਤੇ ਚਾਹ ਪੀ ਲੈ, ਇੱਥੇ ਇਦਾਂ ਜਾਂ। ਪਰ ਆਪਣਾ ਇਦਾਂ ਨਹੀਂ ਸਿਸਟਮ। ਆਪਣਾ ਇਦਾਂ ਵੀ ਜਦੋਂ ਗੱਡੀ 'ਚ ਬਹਿ ਗਏ, ਸਾਹਮਣੇ ਬਸ ਟਾਰਗੇਟ ਸਾਹਮਣੇ ਆ ਵੀ ਆਪਾਂ ਨੇ ਹੁਣ ਉਹ ਕਰਨਾ ਹੈ, ਫਿਰ ਉਹ ਸਮਾਨ ਲੈ ਕੇ ਆਉਣਾ ਹੈ, ਫਿਰ ਉਹ ਸਮਾਨ ਲੈ ਕੇ ਆਉਣਾ ਹੈ। ਪਹੁੰਚ ਗਏ ਆਪਣੇ ਪਹਿਲੇ ਟਾਰਗੇਟ ਤੇ ਮਿੱਤਰੋ, ਐਰੋਸਪੇਨ ਮਾਰਕੀਟ। ਕਹਿੰਦਾ ਮੁੱਲਾ ਦੀ ਦੌੜ ਕਿੱਥੇ ਮਸਜਿਦ ਤੱਕ ਹੈ, ਆਪਣੀ ਇੱਥੇ ਤੱਕ ਦੌੜ ਆ ਆਪਣੀ ਤਾਂ। ਇਹਦੇ ਬਗੈਰ ਨਾ ਨਾ ਇਹ ਤਾਂ ਸਾਡੇ ਬਗੈਰ ਸਰੇ, ਨਾ ਸਾਡਾ ਇਹ ਤੋਂ ਬਗੈਰ ਸਰੇ। ਸਮਾਨ ਤਾਂ ਇੱਥੋਂ ਹੀ ਲੈ ਕੇ ਜਾਣਾ ਹੁੰਦਾ ਆਪਾਂ ਨੇ। ਭਾਈ ਇੱਥੇ ਰੌਣਕ ਮੇਲਾ ਕਾਫੀ ਲੱਗਦਾ ਹਨਾ।
ਹਾਂਜੀ।
ਪਾਰਕਿੰਗ ਪੂਰਕਿੰਗ ਐਨ ਗੱਡੀ ਗੁੱਡੀ ਲੱਗੀਆਂ ਵੀ। ਓਕੇ, ਸਾਡੇ ਸ਼ਹਿਰ ਦੇ ਵਿੱਚ ਨਾ ਦਸ ਸੁਪਰ ਮਾਰਕੀਟ ਹੈ ਮਿੱਤਰੋ, ਦਸ ਸੁਪਰ ਮਾਰਕੀਟ। ਦਸ ਕਿਲੋਮੀਟਰ ਦਾ ਆਪਣਾ ਏਰੀਆ ਇੱਥੋਂ ਲੈ ਕੇ ਉਹ ਪਰਲੇ ਪਾਸੇ ਕਾਸੀ ਰੋਡ ਦੇ ਉੱਤੇ, ਤੇ ਦਸ ਸੁਪਰ ਮਾਰਕੀਟ ਆ। ਸਭ ਤੋਂ ਜਿਹੜੀ ਬੈਸਟ ਮੰਨੀ ਜਾਂਦੀ ਹੈ, ਇਹ ਮੰਨੀ ਜਾਂਦੀ ਹੈ। ਇਹਨਾਂ ਦੀ ਇੱਕ ਕਹਾਵਤ ਹੈ, ਕਹਿੰਦੇ ਵੀ ਸਪੇਜ਼ਾ ਇੰਟੈਲੀਜੈਂਟ, ਵੀ ਜਿਹੜੇ ਇੰਟੈਲੀਜੈਂਟ ਲੋਕ ਹੈ ਉਹ ਇੱਥੇ ਹੀ ਸਪੇਜ਼ਾ ਕਰਦੇ ਆ, ਕਿਉਂਕਿ ਸਮਾਨ ਇਹਨਾਂ ਦਾ ਕੁਆਲਿਟੀ ਵਾਈਜ਼ ਵਧੀਆ ਹੁੰਦਾ ਤੇ ਪ੍ਰਾਈਸ ਵਾਈਜ਼ ਤਾਂ ਵਧੀਆ ਹੁੰਦਾ ਹੀ ਹੁੰਦਾ। ਚਲੋ ਜੀ, ਪਰਚੀ ਕਿੱਥੇ ਸਮਾਨ ਦੀ? ਹੁਣ ਤਾਂ ਫਰਾਗੋਲੀ ਵੀ ਆ ਗਏ ਹੈ। ਲੈ ਵੀ ਸਟ੍ਰਾਬੇਰੀ ਮਿੱਤਰੋ ਆ ਗਈ ਹੈ ਮਾਰਕੀਟ ਦੇ ਵਿੱਚ ਸਟ੍ਰਾਬੇਰੀ। ਹੁਣ ਗਰਮੀ ਗਰਮੀ ਸਟ੍ਰਾਬੇਰੀ ਚੱਲੂਗੀ। ਤੇ ਹੈਗੀਆਂ ਕਲਮੈਂਤੀਨੀਆਂ, ਇਹਨਾਂ ਵਿੱਚ ਨਾ ਕੋਈ ਉਹ ਨਹੀਂ ਹੁੰਦਾ ਹੈਗਾ, ਬੀਜ ਨਹੀਂ ਹੁੰਦਾ ਹੈਗਾ, ਬੜੇ ਮਿੱਠੇ ਹੁੰਦੇ ਆ। ਜੇ ਕਿਤੇ ਇਹ ਮਿਲਣ ਕਲਾਬਰੀਆ ਤੇ ਜ਼ਿਆਦਾ ਬੈਟਰ ਨੇ। ਖੁੰਬਾਂ ਲੈ ਨੇ ਖੁੰਬਾਂ ਆਪਾਂ ਦੋ ਪੈਕਟ ਖੁੰਬਾਂ ਹੈ ਨਹੀਂ ਸੀ ਆਪਣੇ ਕੋਲ, ਖਤਮ ਹੀ ਹੋਏ ਸੀਗੇ ਜਮਾਂ ਹੀ। ਦੋ ਪੈਕਟ ਖੁੰਬਾਂ ਰੇਟ ਪਤਾ ਕਿੰਨਾ ਹੈ? ਖੁੰਬਾਂ ਦੋ ਯੂਰੋ ਪੰਜਾਹ ਸੈਂਟ ਦੀਆਂ, ਸਾਢੇ ਸੱਤ ਸੌ ਗ੍ਰਾਮ, ਚੌਦਾਂ ਪਰਸੈਂਟ ਆਫ ਲੱਗਿਆ ਹੋਇਆ। ਲਿਫਾਫੇ ਵੱਢ ਕੇ ਦਸਤਾਨੇ ਦਸਤੂਨੇ ਪਾ ਕੇ ਫੇਰ ਸਮਾਨ ਨੂੰ ਟੱਚ ਕਰਨਾ ਚਾਹੀਦਾ ਕਹਿੰਦੇ।
ਹਾਂਜੀ।
ਇਹ ਪੱਕੇ ਤਾਂ ਹੀ ਲਾਏ ਹੋਏ ਨੇ ਉਰੇ ਹਨਾ।
ਹਾਂਜੀ।
ਇਹ ਪਰਚੀ ਕਿੱਥੇ ਸਮਾਨ ਦੀ? ਇਨਸਲਾਦਾ ਤੇ ਫੁੰਗੀ ਮੈਂ ਚੱਕ ਲਈ ਆ।
ਹਾਂਜੀ।
ਜ਼ੁਕੀਨੀ, ਮਿਲਨਜ਼ਾਨੇ ਤੇ ਪੇਪਰੋਨੀ, ਜ਼ੁਕੀਨੀ ਆ, ਪੋਮੋਦੋਰੋ।
ਪੋਮੋਡੋਰੋ।
ਹਾਂ, ਟਮਾਟਰ ਪਾਉਨੇ ਆਪਾਂ ਤੇ ਟਮਾਟਰ ਦਾ ਰੇਟ ਪਤਾ ਕਿੰਨਾ ਹੈ? ਮਤਲਬ ਢਾਈ ਯੂਰੋ ਕਿਲੋ ਹੈ ਇਹ।
ਸ਼ਿਮਲਾ ਮਿਰਚ ਪਾਉਣੀ?
ਪਲ ਪਲ ਹਾਂ ਲਿਖੀ ਵੇ। ਇਹ ਦੋ ਪੀਸ ਪਾ ਲਾ, ਦੋ ਰੈੱਡ ਦੇ ਪਾ ਲਾ, ਦੋ ਪਾ ਲਾ ਯੈਲੋ ਦੇ ਪਾ ਲਾ। ਕੀ ਰੇਟ ਲੱਗੀ ਹੈ ਪੇਪਰੋਨੀ? ਸਾਢੇ ਤਿੰਨ ਯੂਰੋ ਲੱਗੀ ਵੀ ਆ, ਜਾਲੀ ਵੀ ਤੇ ਰੂਸੀ ਵੀ।
ਮਤਲਬ ਸਾਢੇ ਤਿੰਨ ਸੌ ਰੁਪਏ ਕਿਲੋ ਹੋ ਗਈ ਇੰਡੀਆ, ਹਨਾ? ਹਨਾ, ਸਾਢੇ ਤਿੰਨ ਸੌ ਰੁਪਏ ਕਿਲੋ ਹੋ ਗਈ, ਸਾਢੇ ਤਿੰਨ ਸੌ ਰੁਪਏ ਕਿਲੋ ਹੈ ਮਿੱਤਰੋ ਇਹ ਆਪਣੇ ਇੰਡੀਆ ਹਿਸਾਬ ਨਾਲ ਇੱਥੇ।
ਹਾਂਜੀ ਹਾਂਜੀ।
ਤੇ ਟਮਾਟਰ ਹੈਗੇ ਆਪਣੇ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ। ਇੱਧਰ ਆ ਗਈ ਫੁੱਲ ਗੋਭੀ, ਆਪਣੇ ਇਸ ਟਾਈਮ ਪੂਰਾ ਸੀਜ਼ਨ ਹੈ ਪੰਜਾਬ 'ਚ ਫੁੱਲ ਗੋਭੀ ਦਾ, ਤੇ ਇਹਦਾ ਰੇਟ ਹੈਗਾ ਇੱਕ ਯੂਰੋ ਉੱਨੀ ਸੈਂਟ।
ਇਹ ਹੁੰਦੀਆਂ ਗੁਆਰੇ ਦੀਆਂ ਫਲੀਆਂ।
ਇਹ ਹੈਗੀ ਫਿਜੋਲੀ ਪਿਆਤੋਨੀ, ਪਤਾ ਨਹੀਂ ਗੋਰਾ ਕੀ ਹੁੰਦਾ,
ਮੈਨੂੰ ਵੀ ਨਹੀਂ ਪਤਾ ਜੀ, ਕਹਿੰਦੇ ਹੁੰਦੇ ਆ ਜੀ ਗੁਆਰੇ ਦੀਆਂ।
ਗੋਰਾ ਦਾ ਹਾਸਾ ਹੁੰਦਾ ਉਹ ਸੁਣਿਆ ਮੈਂ ਤਾਂ ਕਹਿੰਦਾ, ਪਤਾ ਨਹੀਂ ਕਿਹਦਾ ਮਜ਼ਾਕ, ਗੋਰੇ ਦਾ ਹਾਸਾ ਕਹਿ ਦਿੰਦੇ ਆ, ਉਹ ਹੈ।
ਕੀ?
ਫਲੀਆਂ ਤਾਂ ਪਹਿਲੀ ਦੇਖੀਆਂ ਮੈਂ।
ਨਹੀਂ ਜੀ, ਪਤਾ ਨਹੀਂ।
ਆਹ ਦੇਖੋ ਇੱਧਰ ਪਿਆ ਅਦਰਕ, ਇਹ ਪਤਾ ਮਿੱਤਰੋ ਕਿੰਨੇ ਰੁਪਏ ਕਿਲੋ ਅਦਰਕ? ਅਦਰਕ ਹੈਗਾ ਪੰਜ ਯੂਰੋ ਕਿਲੋ, ਡੇਢ ਰੁਪਏ ਕਿਲੋ ਲੱਗੀ ਹੋਈਆਂ ਨੇ ਗਾਜਰਾਂ।
ਆ ਵੀ ਚੱਕ ਲਈ ਜੀ ਮੈਂ ਛੱਲੀਆਂ।
ਛੱਲੀਆਂ ਲੈਣੀ ਹੈ, ਠੀਕ ਹੋ ਗਿਆ।
ਹਾਂਜੀ।
ਆ ਕੀ ਅਨਾਰ ਵੀ ਚੱਕ ਲਿਆ, ਅਨਾਰ ਮੇਲੋਗਰਾਨੋ, ਅਨਾਰ ਨੂੰ ਇਟਾਲੀਅਨ ਦੇ ਵਿੱਚ ਕਹਿ ਦਿੰਦੇ ਆ ਮੇਲੋਗਰਾਨੋ।
ਹਾਂਜੀ।
ਐਂ ਤਾਂ ਸਮਾਨ ਮਿੱਤਰੋ ਬਹੁਤ ਪਿਆ, ਇਕੱਲੀ ਇਕੱਲੀ ਚੀਜ਼ ਆਪਾਂ ਰੇਟ ਦੱਸਣ ਲੱਗੇ ਨਾ ਤਾਂ ਗੱਲ ਵੀ ਨਹੀਂ ਬਣਨੀ। ਤੇ ਸਮਾਨ ਉਹ ਵੀ ਆ ਜਿਹੜਾ ਅੱਧਾ ਸਮਾਨ ਤਾਂ ਆਪਾਂ ਖਾਂਦੇ ਵੀ ਹੈ ਨਹੀਂ, ਮਤਲਬ ਆਪਣੇ ਫੂਡ ਦਾ ਹਿੱਸਾ ਹੀ ਨਹੀਂ ਹੈਗਾ, ਇਹਨਾਂ ਦਾ ਫੂਡ ਆ ਉਹ। ਇਹ ਇੰਨੀਆਂ ਚੀਜ਼ਾਂ ਇੱਦਾਂ ਦੀਆਂ ਹੋਣੀਆਂ ਜਿਹੜੀਆਂ ਅਸੀਂ ਮੈਂ ਕਦੇ ਵੀਹ ਸਾਲ 'ਚ ਨਹੀਂ ਖਾਧੀਆਂ ਹੋਣੀਆਂ, ਜਿਹੜੀ ਆਪਾਂ ਆਪਣੀ ਡਾਈਟ ਹੈ ਆਪਾਂ ਉਹੀ ਖਾਂਦੇ ਆ ਤੇ ਉਹੀ ਆਪਾਂ ਨੂੰ ਚੰਗੀ ਲੱਗਦੀ ਆ। ਟੂ ਇਹ ਥ੍ਰੀ ਨਹੀਂ
ਮੈਂ ਬ੍ਰੈਡ ਵੀ ਲੈ ਲਾਂ ਜੀ ਇੱਕ ਪੈਕਟ।
ਚੱਲ ਲੈ ਬ੍ਰੈਡ, ਜੈਮ ਜੂਮ ਲਾਏ ਲੱਗੇ ਮੈਂ ਕੁਛ ਖਾਣਾ ਖਾਇਆ ਸਕੂਲ ਜਾਣ ਲੱਗਿਆ।
ਮੈਂ ਤਾਂ ਬਣਾਉਂਗੀ, ਦੂਜੇ ਭਰ ਕੇ ਬਣਾਵਾਂਗੇ ਜੀ।
ਬ੍ਰੈਡ ਵੀ ਕਈ ਤਰ੍ਹਾਂ ਦੇ ਪਏ ਆ, ਆਲੂ ਭਰ ਕੇ
ਆਲੂ ਭਰ ਕੇ, ਹਾਂਜੀ।
ਨਹੀਂ ਕਿ ਤੁਸੀਂ ਮੋਟੇ ਮੋਟੇ ਕਰਾਂਗੇ ਸਾਨੂੰ ਫਿਰ।
ਹਾਂਜੀ।
ਇੱਧਰ ਪਏ ਆ ਦੇਖ,
ਆਹੀ ਹੈ? ਨਹੀਂ, ਆ ਨਹੀਂ ਜੀ।
ਆਹ ਤਾਂ ਸੈਂਡਵਿਚ ਵਾਸਤੇ ਆ, ਆਹ ਬ੍ਰੈਡ ਹਾਂ ਓਕੇ।
ਹਾਂ। ਓਕੇ।
ਆ ਗਏ ਮਿੱਤਰੋ ਬੂਰੋ, ਇਹ ਮੈਂ ਤਾਂ ਦੱਸਣ ਲੱਗਿਆ, ਕਈ ਨਾ ਕਈ ਵੀਰਾਂ ਨੂੰ ਨਹੀਂ ਪਤਾ। ਮੈਂ ਕੱਲ ਇੱਕ ਬਾਈ ਨਾਲ ਗੱਲ ਹੋਈ ਸੀ, ਕਹਿੰਦਾ ਸੀ ਦੇਸੀ ਘੀ ਇੰਡੀਆ ਤੋਂ ਮੰਗਾਉਂਦੇ ਜਾਂ ਇੰਡੀਅਨ ਸਟੋਰ ਤੋਂ ਲੈਂਦੇ ਆ, ਵੀ ਕਈ ਵਾਰ ਹਮਕ ਜਿਹੀ ਆਉਂਦੀ ਆ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਮੈਂ ਦੱਸ ਦਿੰਦਾ ਵੀ ਆਹ ਵਾਲੀ ਬੂਰੋ ਹੈ ਨਾ, ਤੁਸੀਂ ਇਹਨੂੰ ਲਿਆ ਕੇ ਜੇ ਗੈਸ ਤੇ ਰੱਖ ਕੇ ਗਰਮ ਕਰੋਗੇ ਤੇ ਇਹਦੇ ਵੀ ਦੇਸੀ ਘੀ ਨਿਕਲਦਾ, ਬਹੁਤ ਵਧੀਆ ਕੁਆਲਿਟੀ ਨਿਕਲਦਾ, ਬਹੁਤ ਐਨ ਆਪਣੇ ਇੰਡੀਆ ਵਰਗਾ ਦੇਸੀ ਘੀ ਨਿਕਲਦਾ। ਟਰਾਈ ਕਰਿਓ। ਲਓ ਵੀ ਯੋਗੁਰਟ, ਇਹ ਹੈਗਾ ਦਹੀਂ ਮਿੱਤਰੋ, ਅੱਧਾ ਕਿਲੋ ਦਾ ਡੱਬਾ ਦਹੀਂ ਦਾ। ਤੇ ਦਹੀਂ ਦਾ ਰੇਟ ਜਿਹੜਾ ਆਪਾਂ ਲੈਂਦੇ ਆ ਇਹ ਹੈਗਾ ਤਾਂ ਕਿੰਨਾ ਹੈ? ਯੋਗੁਰਟ ਬਿਆੰਕੋ ਨੜਿਨਵੇਂ ਸੈਂਟ ਕਿਲੋ, ਮਤਲਬ ਇੱਕ ਯੂਰੋ ਦਾ ਕਿਲੋ ਹੈ, ਸੌ ਰੁਪਏ ਕਿਲੋ ਦਹੀਂ ਪੈਂਦਾ ਆਪਾਂ ਨੂੰ ਇੱਥੇ Italy ਵਿੱਚ। ਇਹ ਹੈਗਾ ਲਾਤੇ ਫਰੈਸਕੋ, ਫਰੈਸ਼ ਲਾਤੇ, ਜਿਹਦੀ ਡੇਟ ਬਹੁਤ ਘੱਟ ਹੁੰਦੀ ਆ। ਇਹ ਇੱਕੀ ਤਰੀਕ ਤੱਕ ਲੱਗਿਆ ਹੋਇਆ ਤੇ ਇਹਦਾ ਰੇਟ ਪਤਾ ਕਿੰਨਾ ਲੱਗਿਆ ਹੋਇਆ? ਡੇਢ ਯੂਰੋ, ਡੇਢ ਸੌ ਰੁਪਏ ਕਿਲੋ ਹੈ। ਦੇਖੋ ਦੁੱਧ ਆਪਣੇ ਇੰਡੀਆ ਹੈਗਾ ਪੰਜਾਹ ਪਚਵੰਜਾ ਰੁਪਏ ਕਿਲੋ ਦੁੱਧ ਗਾਈਆਂ ਦਾ ਨਾ, ਇਹ ਡੇਢ ਸੌ ਰੁਪਏ ਕਿਲੋ ਦੁੱਧ ਮਿਲਦਾ ਇੱਥੇ।
ਨਾ ਨਾ, ਆਹ ਫਰਿੱਜ 'ਚ ਵੱਡਾ ਕਿ ਛੋਟਾ? ਇਹ ਤਾਂ ਚੀਜ਼ ਕੇਕ ਤਾਂ ਨਹੀਂ ਹੈਗਾ ਇਹ? ਪੈਨ ਕੇਕ ਗੁਰਸ਼ਾਨ ਕਹਿੰਦਾ ਹੁੰਦਾ ਜਿਹੜਾ, ਉਹ ਤਾਂ ਨਹੀਂ ਹੈਗਾ ਇਹ?
ਉਹਦੇ ਵਿੱਚ ਹੀ ਹੋਣਾ, ਇਹਦੇ ਵਿੱਚ ਪਿਆ ਨੇ ਇਹ ਸਾਰੇ ਤੀਰਾਮੀਸੂ ਪਏ ਸਾਰੇ ਤਾਂ, ਆਹ ਸਾਰੇ ਤੀਰਾਮੀਸੂ ਪਏ ਸਾਰੇ,
ਹਾਂ, ਤੀਰਾਮੀਸੂ।
ਆਹ ਵੀ ਤੀਰਾਮੀਸੂ ਹੀ ਆ।
ਹਾਂਜੀ।
ਮੈਂ ਕਹਿੰਦਾ ਆਹ ਹੋਰ ਸਿਮ ਸਿਸਟਮ ਚੀਜ਼ ਦਾ ਆਹ ਫਰਕ ਹੈ ਇਹਦਾ।
ਇਹ ਹੋਰ ਚੀਜ਼ ਹੈ ਜੀ।
ਇਹ ਤੀਰਾਮਿਸੂ ਨਹੀਂ ਹੈਗਾ ਇਹ।
ਨਹੀਂ ਜੀ, ਇਹ ਫਿਰ
ਤੀਰਾਮਿਸੂ ਲੈ ਲਓ, ਆਹ ਸਹੀ ਆ। ਪੈਕਟ ਵੱਡਾ ਲੈ ਲਾ, ਦੋ ਤਿੰਨ ਦਿਨ ਖਾ ਤਾਂ ਲਊਗਾ ਹੁਣ।
ਹਾਂਜੀ।
ਛੁੱਟੀਆਂ ਉਹਨੇ ਸਕੂਲ ਤੋਂ ਅੱਜ ਆ ਕੇ। ਇਹ ਮਿੱਤਰੋ ਘੈਂਟ ਚੀਜ਼ ਹੈ ਤੀਰਾਮਿਸੂ, ਜਿਹੜਾ ਨੂੰ ਘਰ ਬਣਾਉ- ਬਣਾਉਣੀ ਆਉਂਦੀ ਹੈ, ਬਹੁਤ ਵਧੀਆ ਬਣਾ ਦਿੰਦੇ ਆ।
ਹਾਂਜੀ, ਜਿਹੜੇ ਘਰ ਬਣਾਉਂਦੇ ਆ ਉਹ ਤਾਂ।
ਜੇ ਘਰ ਬਣਾਉਂਦੇ ਆ। ਹੁਣ ਆਪਾਂ ਲੈਣੇ ਆ ਅੰਡੇ। ਇਹਦੇ ਪੈਕਟ 'ਚ ਅਠਾਰਾਂ ਅੰਡੇ ਆ ਤੇ ਅੰਡਾ ਲੱਗੇ ਹੋਏ, ਅੰਡੇ ਲੱਗੇ ਹੋਏ ਤਿੰਨ ਰੁਪਈਏ ਉਣੱਤਰ ਸੈਂਟ ਦੇ ਅੰਡੇ ਲੱਗੇ ਹੋਏ ਆ, ਅਠਾਰਾਂ ਅੰਡੇ। ਜੇ ਮੰਨ ਲਓ ਵੀ ਇਹਨੂੰ ਡਿਵਾਈਡ ਕਰਕੇ ਦੇਖੀਏ ਆਪਾਂ ਨਾ, ਤਾਂ ਕਿ ਵੀਹ ਰੁਪਏ ਦਾ ਅੰਡਾ ਪੈਂਦਾ ਆਪਣੇ ਇੰਡੀਆ ਦਾ, ਤੇ ਇੰਡੀਆ ਦੇ ਵਿੱਚ ਮਿਲ ਜਾਂਦਾ ਪੰਜ ਰੁਪਏ ਦਾ ਇੱਕ ਅੰਡਾ, ਇੱਥੇ ਵੀਹ ਰੁਪਏ ਦਾ ਇੱਕ ਅੰਡਾ, ਮਤਲਬ ਪੰਦਰਾਂ ਰੁਪਏ ਮਹਿੰਗਾ ਇੱਕ ਅੰਡਾ ਮਿਲਦਾ ਹੈ।
ਤੇ ਦੋ ਪੈਕਟ ਮੱਕੀ ਦੇ ਆਟੇ ਦੇ ਲੈ ਲੈਣੇ ਆ।
ਮੱਕੀ ਦਾ ਆਟਾ ਇੱਕ ਰੇਟ ਲੱਗਿਆ ਵਾ, ਇਹ ਲੱਗਿਆ ਪਚਵੰਜਾ ਪੈਸੇ ਆ ਲੱਗਿਆ ਵਾ।
ਹਾਂਜੀ।
ਪਚਵੰਜਾ ਪੈਸੇ ਕਿ ਲੱਗਿਆ ਕਿਲੋ ਮਿੱਤਰੋ।
ਹਾਂਜੀ, ਮੈਨੂੰ ਸਾਗ।
ਮਤਲਬ ਕਿੰਨਾ ਹੋ ਗਿਆ? ਪੰਜਾਹ ਰੁਪਏ, ਪਚਵੰਜਾ ਰੁਪਏ ਕਿਲੋ ਹੋ ਗਿਆ ਆਪਣੇ ਇੰਡੀਆ ਦਾ। ਹੁਣ ਤਾਂ ਸੌ ਦਾ ਰੇਟ ਚੱਲਦਾ ਲਗਭਗ।
ਹਾਂਜੀ ਹਾਂਜੀ।
ਪਚਵੰਜਾ ਰੁਪਏ ਕਿਲੋ ਮੱਕੀ ਦਾ ਆਟਾ Italy ਦੇ ਵਿੱਚ। ਸਭ ਤੋਂ ਸਸਤੀ ਮਾਰਕੀਟ 'ਚ ਖੜੇ ਆ ਮਿੱਤਰੋ, ਸਭ ਤੋਂ ਸਸਤੀ ਮਾਰਕੀਟ 'ਚ ਆਪਾਂ।
ਪੰਜ ਸਾਢੇ ਪੰਜ।
ਇਹ ਤੋਂ ਮਹਿੰਗਾ ਮਹਿੰਗਾ ਸਮਾਨ ਹੀ ਮਿਲ ਜਾਣਾ ਸਾਨੂੰ ਹੋਰ ਮਾਰਕੀਟਾਂ ਦੇ ਵਿੱਚ।
ਮੈਂ ਸਾਗ ਚ ਆਲਣ ਪਾਇਆ ਜਿਹੜਾ, ਉਹ ਦੂਜੇ ਹੋਰ ਆਟੇ ਦਾ ਪਾਇਆ, ਮੈਨੂੰ ਇੰਨਾ ਵਧੀਆ ਨਹੀਂ ਲੱਗਿਆ। ਇਹਦਾ ਆਲਣ ਸਭ ਤੋਂ ਵਧੀਆ ਤੇ ਰੋਟੀ ਵੀ ਇਸੇ ਦੀ ਸਭ ਤੋਂ ਵਧੀਆ ਬਣਦੀ ਹੈ ਜੀ।
ਆਪਾਂ ਨੇ ਬਾਸਮਤੀ ਦੇ ਚੌਲ ਵੀ ਲੱਤੇ ਆ, ਜਿਹੜੇ ਬਣ ਕੇ ਵੀ ਇੰਡੀਆ ਤੋਂ ਹੀ ਆਉਂਦੇ ਆ, ਇੰਡੀਆ ਹੀ ਉੱਗਦੇ ਆ ਤੇ ਇੰਡੀਆ ਹੀ ਆਉਂਦੇ ਆ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਆਪਾਂ ਨੂੰ ਇੱਥੇ ਕੀ ਰੇਟ ਮਿਲੇ। ਇਹ ਤਿੰਨ ਰੁਪਈਏ ਉਣੰਜਾ ਪੈਸੇ, ਸਾਢੇ ਤਿੰਨ ਸੌ ਰੁਪਏ ਕਿਲੋ ਬਾਸਮਤੀ ਦੇ ਚੌਲ। ਹੁਣ ਇਹਨਾਂ ਦਾ ਤਿਉਹਾਰ ਆਉਣਾ ਹੈ ਪਾਸਕੁਆ, ਤੇ ਤਿਉਹਾਰ ਤੋਂ ਨਾ ਪਹਿਲਾਂ ਹੀ ਇਹ ਡੇਢ ਦੋ ਮਹੀਨੇ ਬਾਅਦ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਆ। ਆਹ ਦੇਖੋ ਇੱਧਰ ਬਾਕਸ ਆਪਣੇ ਆ ਗਏ ਨੇ, ਇਹਨਾਂ ਨੂੰ ਆਂਡਾ ਕਹਿੰਦੇ ਆ ਵਾਵੋ। ਇਹ ਚਾਕਲੇਟ ਵਾਲੇ ਆਂਡੇ ਹੋਣੇ ਆ। ਤਿਆਰੀ ਕਰਤੀ ਨਾ, ਹਰ ਮਾਰਕੀਟ ਵਿੱਚ ਤੁਹਾਨੂੰ ਇੱਦਾਂ ਲੱਗੇ ਮਿਲ ਜਾਣੀ ਆ। ਮਤਲਬ ਵੀ ਤਿਉਹਾਰ ਤੋਂ ਡੇਢ ਦੋ ਮਹੀਨੇ ਪਹਿਲਾਂ ਹੀ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਆ ਹਰੇਕ ਸਮਾਨ ਦੀ। ਲੈ ਵੀ ਪਤਾ ਨਹੀਂ ਫਰੀਦ ਤੇ ਤਿੰਨ ਆਪਣੇ ਕੋਲ ਪਏ ਸੀਗੇ, ਇੱਕ ਹੋਰ ਚਾਹੀਦਾ ਆਪਾਂ ਨੂੰ ਹੈ।
ਕਰਤਾ ਹਾਂਜੀ। ਕਰਤਾ ਲੈ ਕੇ ਆਉਣਾ ਜੀ, ਕਰਤਾ ਤਾਂ ਬਣ ਜੂ।
ਕਰਤਾ ਗੁਰਸ਼ਾਨ ਤਾਂ ਬੜਾ ਹੋ ਗਿਆ ਹੁਣ, ਉਹ ਤਾਂ ਹੀ ਖਾਂਦਾ ਇਹ।
ਹਾਂਜੀ, ਨਹੀਂ ਜੀ, ਗੁਰਵਾਲ ਚੱਕਦਾ ਹੁੰਦਾ ਜੀ।
ਗੁਰਬਾਜ ਚੱਕਦਾ ਹੁੰਦਾ ਜੀ, ਗੁਰਬਾਜ ਚੱਕਦਾ ਹੁੰਦਾ।
ਹਾਂਜੀ, ਤਾਂ ਹੀ ਜ਼ਿਆਦਾ।
ਤੇ ਦੇਖਣੇ ਪਿੱਛੇ ਇੱਕ Vlog ਦੇ ਵਿੱਚ ਆਪਾਂ ਜਦੋਂ ਉੱਥੇ ਗਏ ਸੀ ਨਾ ਵਨੇਸ਼ੀਆ, ਉਹਨੇ ਸਭ ਤੋਂ ਬਾਈ ਚੱਕਿਆ, ਕਹਿੰਦਾ ਉਹਦਾ ਨਾਂ ਵੀ ਪਤਾ ਕੀ ਹੈ ਇਹਦਾ। ਲੈ ਜਮਾ ਕਰਤੇ ਆ ਚੀਜ਼।
ਹਾਂਜੀ।
ਕਾਸੇ ਦੀ ਭੀੜ ਲੱਗੀ ਹੋਈ ਮਿੱਤਰੋ, ਕਿਵੇਂ ਲੱਗੀ ਹੋਈ ਹੈ। ਲੈ ਮਿੱਤਰੋ, Shopping ਸ਼ੂਪਿੰਗ ਕਰਕੇ ਆਪਾਂ ਘਰੇ ਪਹੁੰਚ ਗਏ ਆ ਤੇ ਗੁਰਸ਼ਾਨ ਵੀ ਸਕੂਲ ਤੋਂ ਆ ਗਿਆ ਪੁੱਤਰੀ।
ਹਾਂਜੀ।
ਪਾਪਾ ਦੀ ਪੁੱਤਰੀ ਨੂੰ ਛੁੱਟੀ ਹੁਣ, ਕੱਲ ਦੀ ਵੀ ਛੁੱਟੀ ਤੇ ਪਰਸੋਂ ਦੀ ਵੀ ਛੁੱਟੀ।
ਨਾ ਪੁੱਤ, ਹੁਣ ਰੋਟੀ ਖਾ,
ਹਨਾ ਬਾਈ, ਹਨਾ ਬਾਈ, ਹਨਾ ਬਾਈ,
ਮੈਂ
ਰੋਟੀ ਖਾ ਲਓ ਪੁੱਤ, ਹੁਣ ਇਹ ਨਹੀਂ ਖਾਣੀ ਜੀ।
ਹਨਾ ਬਾਈ। ਬੈਠ ਤੇ ਬੈਠ ਤੇ ਟਪੂ ਟਪੂ ਕਰੀ ਜਾਂਦਾ ਹੈ।
ਇਹ ਕੀ ਖਾਣ ਲੱਗ ਗਏ ਤੁਸੀਂ?
ਗੰਦੇ ਬੱਚੇ ਅੱਛੇ ਪਤਾ ਨਹੀਂ ਗੰਦੇ ਬੱਚੇ ਅੱਛੇ, ਗੰਦੇ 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 ਬੱਚੇ।
ਨਾ ਪੁੱਤ, ਰੋਟੀ ਬਣਾ ਲਈ ਪੁੱਤ। ਕੀ ਖਾਣਾ?
ਹਾਂ, ਕੀ ਖਾ ਰਹੇ?
ਦੱਸ ਬਸ ਬੱਚੇ ਕੋ ਦਹੀਂ।
ਲੈ ਗੁਰਸ਼ਾਨ ਦਾ ਖਾਣਾ ਦੇਖੋ ਮਿੱਤਰੋ, ਆ ਦੇਖੋ ਦਹੀਂ ਦੇ ਨਾਲ ਗੱਚੇ ਖਾ ਰਹੇ।
ਮੈਂ ਰੋਟੀ ਬਣਾ ਲਈ, ਰੋਟੀ ਖਾਓ।
ਰੋਟੀ ਖਾ ਤੂੰ
ਮਿੱਠਾ ਦਹੀਂ ਹੈ।
ਹੈ?
ਮਿੱਠਾ ਦਹੀਂ ਹੈ।
ਮਿੱਠਾ ਦਹੀਂ ਤੇ ਮਿੱਠੀ ਗੱਚਕ। ਹੁਣ ਛੁੱਟੀ ਕਰ ਲਈ ਫੇਰ।
ਖਾਲੀ ਪਰਸੋਂ ਹੀ
ਮੌਜਾਂ ਹੀ ਮੌਜਾਂ। ਸੌਣ ਜੱਟ ਇਹ ਇਹ ਖਾ ਲੈਂਦਾ ਹੁੰਦਾ ਹੈ, ਜੋ ਮਰਜ਼ੀ ਪਾ ਦੇ ਗੁਰਸ਼ਾਨ ਨੂੰ ਤਾਂ ਗੁਰਸ਼ਾਨ ਦਾ ਲਪੇਟ ਦਿੰਦਾ ਹੁੰਦਾ ਹੈ।
ਪਾ ਦੇ ਗਿਆ ਕਰਨ ਲਾ।
ਆਹੋ, ਸਾਹ ਤਾਂ ਜੋ ਮਰਜ਼ੀ ਪਾ ਲਓ, ਸਾਹ ਤਾਂ ਲਪੇਟ ਦਿੰਦੇ ਹੁੰਦੇ ਆ, ਜਾਣਦੇ ਆ।
ਹੂੰ।
ਲੈ ਵੀ ਓਏ, ਗੁਰਸ਼ਾਨ ਵਾਲਾ ਸਮਾਨ ਲੈਂਦੇ ਆਪਾਂ ਨੇ।
ਮਰ ਜਾਣੀ ਹੈ ਗੁਰਸ਼ਾਨ ਦੀ।
ਤੂੰ ਤਾਂ ਪਰੇ ਹੋ ਜਾ ਉਸਤਾਦ। ਉਸਤਾਦ ਤੈਨੂੰ ਨਹੀਂ ਖਾਣਾ ਹੂੰ? ਇਹਨੂੰ ਐ ਹੁੰਦਾ ਮੈਨੂੰ ਬੁਲਾਉਂਦੇ ਨਹੀਂ ਹੈਗੇ, ਮੈਨੂੰ ਬੁਲਾਉਂਦੇ ਨਹੀਂ। ਥੱਲੇ ਉੱਤਰ, ਚੱਲ ਪਰੇ ਹੋ ਜਾ। ਹੂੰ
ਲਿਫਾਫਾ ਹੀ ਰੱਖ ਕੇ ਬੈਠ ਗਿਆ ਪੁੱਤ ਕੋਲ।
ਹੂੰ। ਛੋਂ ਜੋ ਬੱਪੂਆ ਮਾਣੋ ਬਿੱਲੀ ਆਈ ਆ।
ਚੱਲ ਕੱਟੇ ਜੀ।
ਗੇੜਾ ਕੱਢਦਾ ਹੈ, ਗੇੜਾ ਕੱਢਦਾ ਕਿ ਉੱਥੇ ਤੇ ਆਪਣੇ ਖੁਰਚਣ ਲੱਗ ਜਾਂਦਾ ਪੈਰ ਆਪਣੇ। ਐਨੀ ਅੱਡੀਆਂ ਕਿੱਥੇ ਕੂਚ ਰਿਹਾ ਤੂੰ? ਹੈ, ਐਨੀ ਅੱਡੀਆਂ ਕਿੱਥੇ ਕੂਚ ਰਿਹਾ ਤੂੰ? ਐਨੀ ਅੱਡੀਆਂ ਕਿੱਥੇ ਕੂਚ ਰਿਹਾ ਤੂੰ? ਹੂੰ ਹੂੰ ਬਹੁਤ ਪੰਗੇ ਲੈਣ ਲੱਗਿਆ, ਬਹੁਤ ਪੰਗੇ। ਸਾਡੇ ਕੋਲ ਪਹਿਲਾਂ ਇੱਕ ਬੰਦਾ ਪੰਗੇ ਲੈਣੇ ਵਾਲਾ, ਹੁਣ ਦੋ ਹੋ ਗਏ ਨੇ। ਪਹਿਲਾਂ ਇਕੱਲਾ ਗੁਰਸ਼ਾਨ ਦਾ, ਗੁਰਸ਼ਾਨ ਸਿਆਣਾ ਹੋ ਗਿਆ ਹੁਣ, ਹਨਾ?
ਮੈਂ ਨਹੀਂ ਹੁੰਦਾ ਨਾ।
ਗੁਰਸ਼ਾਨ ਹੁਣ ਅਕਲ ਲੱਗੀ ਥੋੜੀ, ਇਹ ਵੱਡਾ ਹੋ ਗਿਆ ਹੁਣ ਇਹ।
ਹਾਂ, ਅਸੀਂ ਸਿਆਣਪ ਵਾਲੇ ਹੋ ਗਏ, ਉਹ ਨਿਆਣਪ ਵਾਲੇ ਹੋ ਗਏ।
ਉਹ ਪੰਗੇ ਨੂੰ ਪੂਰੇ ਲੈਂਦਾ ਐਨ। ਮੈਂ ਇੱਥੇ ਪੈਣਾ, ਮੈਨੂੰ ਪੈਣ ਥੋੜ੍ਹਾ ਦੇਣਾ ਉਹਨੇ। ਵੱਜੇ ਦੀ ਛਾਲ ਮਾਰ ਕੇ ਮੈਂ ਉੱਪਰ ਸਾਰੇ ਕੱਪੜੇ ਵਾਲਾ ਕੇ ਭਰ ਦੇਣੇ ਬਾਅਦ ਚ ਉਹਨੇ। ਫਿਰ ਛਿੱਤਰ ਖਾਣ ਲਈ ਪੂਰੇ ਕੰਮ ਕਰਦਾ ਹੁਣ ਉਹ। ਹਰਮਨ ਸਿੰਘ ਮਿਲ, ਹਰਮਨ ਕੀ ਦਾ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਕਿੱਦਾਂ? ਵਧੀਆ ਜੀ।
ਹਰਮਨ ਪਤਾ ਹੀ ਲੱਗਿਆ ਹੁਣ ਘਰੇ ਮਸ਼ੀਨ ਆ ਗਈ ਹੈ ਨਾ।
ਮੈਂ ਵਧਾਈਆਂ ਬਹੁਤ ਬਹੁਤ ਤੁਹਾਨੂੰ ਵੀ।
ਹੁਣ ਆਪਾਂ ਇਹ ਨਾ ਉਹ ਚਾਹ ਬਣਾਉਣਾ ਪਿਆ ਕਰਾਂਗੇ ਆਪਾਂ ਹੁਣ।
ਚਾਹ ਬਣਾ ਬਣਾ ਪੀਆ ਕਰਾਂਗੇ।
ਇਹ ਦਸ ਮਿੰਟ ਉਹ ਆਪਣੇ ਬੰਦ ਹੋ ਜਾਂਦੀ ਆ।
ਅੱਛਾ ਜੀ।
ਇਹ ਕੈਪਸੂਲ ਚੱਕ ਕੇ ਇੱਥੇ ਪਾਉਣਾ ਇਹਦਾ, ਉਹ ਇਹ ਏਦਾਂ ਪੈਣਾ ਨਹੀਂ ਬੰਦ। ਮਾੜੀ ਗਰਮ ਹੈ ਨਹੀਂ ਨਾ,
ਹਾਂ, ਗਰਮ ਹੋਣੀ ਹੈ ਤਾਂ ਤਾਂ ਨੂੰ, ਪਰ ਜਲਦੀ ਹੋ ਜਾਂਦੀ ਹੈ।
ਗਰਮ ਆ ਦੇਖੋ, ਆ ਲੱਗਿਆ ਮੀਟਰ ਤੇ ਗਰਮ ਹੋ ਰਹੀ ਆ।
ਹਾਂਜੀ।
ਜਦੋਂ ਐਨ ਗਰਮ ਹੋ ਗਈ, ਉਸ ਤੋਂ ਬਾਅਦ ਫਿਰ ਸਾਰੀਆਂ ਜੇ ਉਹ ਚੱਲਣਗੀਆਂ ਆਪਸ਼ਨ ਸਾਰੀਆਂ ਆਏ ਨੇ ਇਹ ਸੈਟਿੰਗ ਕਰਕੇ ਸਾਰੀ ਉਹ ਤਾਂ ਕਿ ਉਹ ਇਹ।
ਆਪਸ਼ਨ। ਠੀਕ ਹੋ ਗਈ।
ਚਲੋ ਜੀ, ਆ ਦੇਖ ਆਪਾਂ ਜੇ ਕੋਰ ਤੋਂ ਪੀਣੀ ਆਏ ਜਾਂ ਦੱਬਣਾ ਨਾ ਤਾਂ ਜਿੰਨੀ ਕੁ ਪੀਣੀ ਉਨੀ ਕੁ ਰੱਖਣੀ ਆ ਆਪਾਂ ਨੇ।
ਹਾਂਜੀ। ਹਾਂਜੀ।
ਆਹੀ ਦੱਬਦੇ ਆਪਾਂ।
ਹਾਂ, ਠੀਕ ਹੈ। ਹੈਂ?
ਅ, ਅੱਛਾ ਕੀ ਪਾਉਣਾ? ਥੱਲੇ ਚੱਕਦੇ ਹਾਂ,
ਅੱਛਾ, ਇੱਦਾਂ ਹੈ।
ਏਦਾਂ ਨੇੜੇ ਕਰਦੇ ਹਾਂ। ਲੈ
ਇਹ ਗਰਮ ਕੱਢਦੇ ਪੂਰੀ।
ਹੈਂ, ਦੇਖ ਤਾਂ ਸਹੀ ਰੰਗ ਵੀ ਕਿੰਨਾ ਐਨ ਕੜਾ ਰੰਗ ਆ ਪੂਰਾ ਐਨ। ਚਾ ਵਨ ਕੈਫੇ ਰੈਡੀ ਆ। ਥੱਲੇ ਬਟਨ ਥੱਲੇ ਬੰਦ।
ਬੜਕ ਵੀ ਮਾਰ ਦੇਣ।
ਹਾਂ,
ਚੱਕੋ ਕੈਪਸੂਲ ਦੂਜੇ।
ਇਹ ਏਦਾਂ ਬਣਾ।
ਏਦਾਂ ਹੀ।
ਹਾਂ, ਹੁਣ ਤਾਂ ਗਰਮ ਆ।
ਚੱਲ ਪਾ ਭਾਈ, ਚੱਲ ਪਾ, ਚੱਲ। ਥੋੜੀ ਤੇ ਗੱਬੇ ਰੱਖੇ ਤੇ ਕ੍ਰੇਮੋਸੋ ਕ੍ਰੇਮੋਸੋ ਹੈ ਨਾ।
ਕਪੂਚੀਨੋ ਵੀ ਆਈ ਨਾ, ਦੂਜੀ ਵੀ ਜਿਨਸੈਂਗ ਵੀ ਹੈਗੀ ਨਾ, ਬਸ ਠੀਕ ਹੋ ਗਿਆ।
ਜਿਨਸੈਂਗ ਵੀ, ਹਾਂ। ਚਾ ਨਹੀਂ, ਇਹ ਟਾਈਮ ਸਾਨੂੰ ਉਹ ਉੱਥੇ ਭੱਜਣਾ ਪੈਂਦਾ ਉਹ ਸਾਹਮਣੇ ਮਾਰਕੀਟ ਦੇ ਵਿੱਚ।
ਠੀਕ ਹੈ, ਚਲੋ ਜੀ, ਚਲੋ ਚਲੋ।
ਅੱਜ ਬਸ ਚਲੋ ਜੀ, ਪਹਿਲੀ ਕਫੇ ਮਿੱਤਰੋ ਆਪਣੀ ਮਸ਼ੀਨ ਦੀ, ਧੰਨ ਭਾਗ ਲੱਗੇ ਰਹਿਣ।
ਹਾਂਜੀ, ਲੱਗੇ ਰਹਿਣ ਇਹਦੇ।
ਇਹ ਆਪਾਂ ਦੀ ਪਹਿਲੀ ਫ੍ਰੀ ਪੀ ਰਹੇ ਹਾਂ ਅਸੀਂ, ਲੈਣੀ ਵੇਚਣ ਵਾਸਤੇ ਵੈਸੇ।
ਹਾਂਜੀ, ਅਸੀਂ ਆ ਆ ਇਦਾਂ।
ਨਾ ਨਾ, ਇਹ ਇਦਾਂ ਲੱਗੇ ਨਾ ਤੇ ਦੋ ਕੱਪ ਰੱਖ ਦੇ ਥੱਲੇ ਵੀ ਇੱਕ ਕਫੇ ਦੋ ਬੰਦੇ ਨੇ ਪੀਣੀ ਹੋਵੇ।
ਹਾਂਜੀ, ਦੋ ਦੋ ਹੋ ਗਈ, ਠੀਕ ਹੋ ਗਿਆ।
ਆਪਾਂ ਤਾਂ ਬਹੁਤ ਪੀਣਾ, ਆਪਾਂ ਤਾਂ ਕੱਲਾ ਕੱਲਾ ਪੀਣ ਵਾਲਾ ਹੈ।
ਆਪਣੇ ਤਾਂ ਦੋ ਦੋ, ਇੱਕ ਬੰਦਾ ਦੋ ਦੋ ਪੀਣ ਵਾਲਾ।
ਹਾਈ ਵਧੀਆ, ਹਾਂ ਹਾਂ, ਟੇਸਟੀ ਆ।
ਵਧੀਆ।
ਤੂੰ ਮਿੱਠਾ ਕਾਹਦਾ ਪਾਉਣਾ ਇਹਦੇ ਵਿੱਚ?
ਮਿ- ਮਿੱਠੀ ਮੈਂ ਨਾ ਸਵੇਰ ਦੋ ਤਿੰਨ ਪੀ ਲਈਆਂ ਕੌੜੀਆਂ ਹੀ, ਇੱਕ ਮਿੱਠੀ ਪੀ ਲਈ।
ਤੇ ਸਾੜ ਜਿਹਾ ਪੈਂਦਾ ਹੈ।
ਹਾਂਜੀ ਹਾਂਜੀ
ਹੂੰ ਆਰਡਰ ਮੇਰੇ ਤੋਂ ਲੱਗੇ ਆਪਣੇ ਆਉਣ, ਦੋ ਆਰਡਰ ਆਏ ਹੋਏ ਨੇ, ਹੁਣ ਸਟਰ ਨਹੀਂ ਆਇਆ ਹੀ ਆ। ਪੇਨਾ ਪੁੱਸੀ ਵੀਰੇ, ਆਹ ਦੇਖੋ ਇੱਧਰ, ਇਹਦੇ ਵੀ ਸਾਰੇ ਕਬਾਬ ਹੀ ਕਬਾਬ ਹੈ, ਸਾਰੇ ਕਬਾਬ। ਤੇ ਆ ਵੀ ਇਹਦੇ ਵਿੱਚ ਪੀਜ਼ਾ ਵੀ ਆ ਤੇ ਚ ਕਬਾਬ ਵੀ ਆ। ਭੱਠੀ ਆਪਣੇ ਓਕੇ ਨਾ? ਬਸ ਠੀਕ ਹੈ। ਇੱਥੇ ਖੜਾ ਦਿਲ ਕਰਦਾ, ਸਿਆਲ ਸਿਆਲ ਨਹੀਂ ਇੱਥੋਂ ਫਿਰ ਦਿਲ ਕਰਦਾ ਹੈਗਾ, ਗਰਮੀ ਇੱਥੇ ਆਉਣ ਨੂੰ ਦਿਲ ਨਹੀਂ ਕਰਦਾ ਹੈਗਾ।
ਹਾਂਜੀ।
ਮਤਲਬ ਵੀ ਗਰਮੀ ਕਰਕੇ ਊਂ ਤਾਂ ਪਤਾ ਇੱਥੋਂ ਵੀ ਪੈਸੇ ਇੱਥੋਂ ਬਣਦੇ ਹੀ, ਇੱਥੇ ਆਉਣ ਨੂੰ ਦਿਲ ਤਾਂ ਕਰਦਾ ਹੀ ਆ, ਪਰ ਊਂ ਗਰਮੀ ਬਹੁਤ ਹੁੰਦੀ ਹੈ ਇੱਥੇ।
ਇੱਥੇ ਟੀ ਸ਼ਰਟ ਚ ਤਾਂ ਨਹੀਂ ਮੈਂ।
ਹਾਂ, ਤੇ ਸਿਆਲ ਸਿਆਲ ਫੁੱਲ ਬੜਾ ਫੁੱਲ ਲੈਣ, ਮੌਜਾਂ ਹੀ ਮੌਜਾਂ। ਤੇ ਫਿਰ ਆਪਾਂ ਕੁਸ਼ਾਨ ਸਿੰਘ ਵਾਸਤੇ ਪੀਜ਼ਾ ਬਣਾਉਣ ਲੱਗੇ ਆ, ਬਿਲਕੁਲ ਪਤਲਾ, ਬੇਲਣੇ ਦਾ ਬੇਲ ਕੇ। ਕਿਹੜਾ ਵੀ ਦੇਖਣਾ ਚਾਹੁੰਦੇ ਜਿਹੜੇ ਇਹ ਕਹਿੰਦਾ ਮੈਂ ਖਾਣਾ, ਕਹਿੰਦਾ ਫੁੰਗੀ
ਇਹ ਪਾਪਾ ਨੇ ਦੱਸਿਆ, ਮੈਂ ਤਾਂ ਇੱਕ ਪਹਿਲੀ ਵਾਰ ਟੇਸਟ ਕਰਨ ਲੱਗਿਆ ਇਹਨੂੰ।
ਫੁੰਗੀ ਵਾਲੀ ਆਪਣੇ ਬਿਆੰਕਾ ਵਾਲਾ ਵੀ ਪੀਜ਼ਾ, ਫੁੰਗੀ ਪਈ ਹੈ ਖੁੰਬਾ ਤੇ ਸਲਚੀਚਾ ਪਾਵਾਂਗੇ ਉੱਪਰ।
ਹੂੰ।
ਤੂੰ ਤਾਂ ਕਿਹੜਾ ਪੀਜ਼ਾ ਖਾਣਾ
ਹਮ, ਜਿਹੜਾ ਮਰਜ਼ੀ ਬਣਾ ਲਓ ਜੀ, ਆਪਾਂ ਉਹੀ ਖਾ ਲਵਾਂਗੇ।
ਹੈ? ਨਹੀਂ ਖਾਣਾ, ਉਹਨੂੰ ਪਤਾ ਸਿਮਰ ਪੀਜ਼ਾ ਨਹੀਂ ਖਾਂਦੀ ਮਿੱਤਰੋ, ਇਹ ਇਹ ਖਾਊਗੀ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਖਾ ਦੇਖੋ ਹੈ।
ਮੈਂ ਤਾਂ ਉਹ ਖਾਊਂਗੀ ਛੱਲੀ ਭੁੰਨ ਲਈ ਜੀ ਮੈਂ ਉਹ ਛੱਲੀ ਭੁੰਨੀ ਭੁੰਨ ਕੇ ਰੱਖੀ ਹੈ ਜੀ, ਉਹ ਖਾਊਂਗੀ।
ਕਾਲੀਆਂ ਮਿਰਚਾਂ ਪਾ ਦੀਆਂ ਫਿਰ ਆਪਾਂ ਨੇ, ਹਾਂ ਥੋੜੀ ਵਧੀਆ ਪਾ ਲਾਂਗੇ ਥੋੜੀ ਨਾ, ਪੀਜ਼ਾ ਘੈਂਟ ਬਣਾ ਦਿੰਦੇ ਆ ਪੂਰਾ। ਤੂੰ ਆਪਣਾ ਕਿਆ ਪੀਜ਼ਾ ਨੂੰ ਆਪਣੇ ਖਾਣ ਵਾਸਤੇ ਬਣਾਏਗਾ
ਮੈਨੂੰ ਆਉਂਦਾ ਆਉਂਦਾ ਮੈਨੂੰ।
ਐਕਸਟਰਾ ਵੇਜ ਦੇ ਉਹਦੀ ਵੀ ਘੱਟ ਆਂਚ ਤੇ ਜੁਣਾ ਹੋਈ ਹੈ। ਸ਼ਾਨ ਵੀਰ, ਤੇਰਾ ਮਾਮਾ ਕਿੱਥੇ ਆ?
ਹਾਂਜੀ, ਆ ਗਈ, ਆ ਗਿਆ, ਆ ਗਈ ਤੂੰ।
ਮਾਮਾ ਤੇਰਾ ਮਾਮਾ ਜੀ
ਮਾਮਾ ਜੀ ਪਤਾ ਨਹੀਂ ਕਿੱਥੇ ਗਏ, ਇੱਥੇ ਹੀ ਹੋਣੇ ਬਾਹਰ ਆ।
ਹਾਂ ਆਹ ਲੱਕੜੀ ਭੱਠੀ ਦਾ ਫਾਇਦਾ ਜ਼ਰੂਰ ਹੈ, ਚਾਹੇ ਕੁੱਕੜੀਆਂ ਭੁੰਨੋ, ਚਾਹੇ ਕੁੱਕੜ ਭੁੰਨੋ, ਜੋ ਮਰਜ਼ੀ ਭੁੰਨੋ ਭੁੰਨੋ ਭੁੰਨੋ, ਇਸ ਤਰ੍ਹਾਂ ਕੋ ਭੁੰਨੋ ਦੇ ਵਿੱਚ ਇਹਦੇ ਲੱਕੜੀ ਦੀ ਭੱਠੀ ਦਾ ਮੌਜਾਂ ਬਹੁਤ ਹੈ। ਮੈਂ ਤਾਂ ਸਹੀ ਗੱਲ ਹੈ, ਲੋਹੜੀ ਆਈ ਆਪਾਂ ਧੂਣਾ ਬਾਲਤਾ ਕੁਛ ਵੀ ਮੰਨ ਲਾ ਵੀ ਮੈਂ ਤਾਂ ਕਹਿੰਦਾ ਵੀ ਰੋਟੀ ਆਪਾਂ ਇੱਥੇ ਪਕਾ ਸਕਦੇ ਹਾਂ ਆਪਾਂ, ਹਨਾ?
ਹਾਂਜੀ, ਬਣਾ ਸਕਦੇ।
ਜਦ ਇਕੱਠੀ ਰੋਟੀ ਕਰ ਲਈ ਬੇਲਣ ਨਾਲੋਂ ਇੱਥੇ ਤਾਂ ਇੱਥੇ ਬੇਲੀਆਂ, ਇਹ ਸਿੱਟੀਆਂ, ਇਕੱਠੀ ਰੋਟੀ ਬਣ ਜਾਣੀ ਆਪਣੀ, ਹਨਾ?
ਹਾਂਜੀ। ਹਾਂਜੀ।
ਬਣਾ ਦੇ ਆਪਾਂ। ਆਪਣਾ ਕਸਟਮਰ ਆਇਆ ਸੀ ਹੁਣ, ਦੇਖੋ ਜਾ ਕੇ ਸ਼ਾਮ ਬਣਾ ਸਰਿਆ ਕਰੋ।
ਹਾਂਜੀ। Ciao, buonasera. Arrivo subito.
ਦੇਖੀਏ ਪੀਜ਼ਾ ਕਿੰਨਾ ਕੁ ਬਣ ਗਿਆ, ਕਰੀਏ ਫਿਰ ਚੈੱਕ। ਦੇਖੋ ਮਿੱਤਰੋ, ਪੀਜ਼ਾ ਬਣ ਰਿਹਾ ਹਾਲ ਤਾਂ ਐਨ। ਚਲੋ ਕਰੋ ਚੈੱਕ ਪੀਜ਼ਾ ਮਿੱਤਰੋ, ਭੱਠੀ ਨਿਕਲ ਕੇ ਬਾਹਰ ਆ ਗਿਆ ਪੀਜ਼ਾ। ਕੜੰਚ ਕੜੰਚ ਪੀਜ਼ਾ ਹੋ ਰਿਹਾ। ਹੁਣ ਆਰਡਰ ਕਰਨਾ ਜਮਾ ਜਾਣਾ
ਹਾਂਜੀ ਹਾਂ।
ਆਹ ਵਾਲਾ ਜਾਣਾ। ਟਾਈਮ ਸਾਢੇ ਦਸ ਹੋ ਗਿਆ ਮਿੱਤਰੋ ਤੇ ਆਪਾਂ ਨੇ ਕੰਮ ਕਰਨ ਨਿਬੇੜਤਾ। ਪੀਜ਼ਾ ਖਾਧਾ, ਬਹੁਤ ਸਵਾਦ ਆਪਣਾ। ਚਲੀਏ
ਹਾਂਜੀ, ਕੱਲ ਨੂੰ ਪਾਣੀ ਵੀ ਆਉਣਾ ਜੀ।
ਪਾਣੀ ਬਣਾ ਕਰੋ, ਹੋਰ ਸਮਾਨ ਦੀ ਲਿਸਟ ਵੀ ਬਣਾਤੀ।
ਹਾਂਜੀ। ਹਾਂਜੀ।
ਇਧਰ ਬਿਨਾਂ ਕੋਲ ਦੇਖ ਲੈਣੇ ਸੀਗੇ, ਕੋਲੇ ਸਾਰੇ ਆਉਣੇ ਆ, ਕੋਲੇ ਮੁੱਕੇ ਹੋਏ ਆ।
ਵੀਰਾਂ ਵੀ ਆਉਣਾ। ਹਾਂਜੀ।
ਸਮਾਨ ਦੀ ਲਿਸਟ ਵਗੈਰਾ ਮੈਂ ਤੋਂ ਸਾਰੀ ਬਣਾ ਲਈ। ਪੀਜ਼ਾ ਬਹੁਤ ਟੇਸਟੀ ਬਣਾ, ਸਹੀ ਗੱਲ ਹੈ। ਫੁੰਗੀ ਤੇ ਸਲਚੀਚਾ ਤੇ ਪੇਪਰੋਨੀ ਚਪੋਲਾ ਪਾਉਣਾ ਤੇ ਜਿਹੜੀ ਕੱਚ ਰਹਿ ਗਈ ਆ, ਪਰ ਪੀਜ਼ਾ ਕੁੱਲ ਮਿਲਾ ਕੇ ਬਹੁਤ ਵਧੀਆ ਹੋਇਆ। ਗੁਰਸ਼ਾਨ ਦੇ ਖਾਧਾ ਪੀਜ਼ਾ, ਜੈ ਗੁਰਸ਼ਾਨ ਜਾ ਕੇ ਆਪਣੇ ਘਰੇ ਜਾ ਕੇ ਸੌਂ ਗਿਆ। ਤੇ ਸਿਮਰ ਤਾਂ ਨਹੀਂ ਖਾਧਾ ਪੀਜ਼ਾ ਹੁਣ?
ਨਹੀਂ ਜੀ।
ਸਿਮਰ ਬਹੁਤ ਘੱਟ ਪੀਜ਼ਾ ਖਾਂਦੀ ਮਿੱਤਰੋ। ਹਲੇ ਮੇਰੀ ਸਿਹਤ ਦੇਖੋ ਤੁਸੀਂ, ਮੈਂ ਰੋਜ਼ ਪੀਜ਼ਾ ਵੀ ਖਾ ਸਕਦਾ ਪਰ ਫਿਰ ਵੀ
ਮੈਂ ਨਹੀਂ ਖਾ ਸਕਦੀ।
ਇਹ ਰੋਜ਼ ਪੀਜ਼ਾ ਨਹੀਂ ਖਾ ਸਕਦੀ ਹੈਗੀ।
ਹਾਂਜੀ।
ਰੋਟੀ ਘਰ ਦੀ ਖਾਏ ਬਗੈਰ ਕਹਿੰਦੇ ਉਹ ਨਹੀਂ ਆਉਂਦਾ ਆਪਾਂ ਨੂੰ, ਕਿਆ ਸਬਰ ਨਹੀਂ ਆਉਂਦਾ, ਸਬਰ ਨਹੀਂ ਆਉਂਦਾ ਹੁੰਦਾ।
ਸਬਰ ਨਹੀਂ ਆਉਂਦਾ, ਹਾਂਜੀ।
ਤੇ ਬਾਕੀ ਮਸ਼ੀਨ ਆਪਣੀ ਜਿਹੜੀ ਲਿਆਂਦੀ ਆਪਾਂ ਨੇ, ਬੜੀ ਵਧੀਆ ਮਸ਼ੀਨ ਹੈ। ਤੇ ਕਫੇ ਵਾਲੀ, ਕਫੇ ਦਿਨ ਦੇ ਵਿੱਚ ਇੱਕ ਦੋ ਨਹੀਂ
ਨਾ, ਮੈਂ ਗਿਣ ਕੇ ਉੱਥੇ ਰੱਖਿਆ ਕਰਨੀ ਹੈ ਕਾਫੀ, ਮੈਂ ਸਾਰੇ ਚੱਕ ਲੈਂਦੀ ਹਾਂ।
ਇਹ ਗਿਣ ਕੇ ਰੱਖੇ ਕਰਨੀ ਇਹਨੂੰ, ਇਹ ਵੀ ਕਫੇ ਵੱਧ ਪੀਊਂਗਾ ਹੁਣ ਮੈਂ, ਮਸ਼ੀਨ ਆ ਗਈ ਨਾ।
ਹਾਂਜੀ।
ਹੁਣ ਤਾਂ ਪਹਿਲਾਂ ਆਪਾਂ ਕਫੇ ਦੇ ਕੋਲ ਜਾਂਦੇ ਸੀ, ਹੁਣ ਤਾਂ ਕਫੇ ਹੀ ਆਪਣੇ ਕੋਲ ਆ ਗਈ, ਹੁਣ ਤਾਂ ਉਹਦਾ ਕਹਿਣਾ ਗੱਲਾਂ ਹੀ ਹੋਰ ਹੋ ਗਈਆਂ।
ਨਹੀਂ ਜੀ।
ਪਰ ਘੱਟ ਕਰੀ ਕਫੇ, ਦੋ ਤੋਂ ਵੱਧ ਕਫੇ, ਇੱਕ ਹੋ ਤਿੰਨ ਕਫੇ ਹੋ ਸਕਦੇ ਦੇ ਵਿੱਚ, ਵੱਧ ਨਹੀਂ,
ਨਹੀਂ ਜੀ, ਨਹੀਂ, ਤਿੰਨ ਵੀ ਨਹੀਂ, ਇੱਕ ਹੀ ਚਾਹੀਦੀ, ਉਹ ਵੀ ਨਹੀਂ ਚਾਹੀਦੀ ਜੀ। ਉਹ ਵੀ ਜ਼ਿਆਦਾ ਹੈ।
ਉਹ ਵੀ ਨਹੀਂ ਚਾਹੀਦੀ। ਇੱਕ ਦੋ ਕਫੇ ਚੱਲ ਮਤਲਬ ਜਾਇਜ਼ ਹੈਗੀ ਆ। ਤੇ ਬਾਕੀ ਕੁੱਲ ਮਿਲਾ ਕੇ ਸਾਰਾ ਕੁਝ ਬੜਾ ਵਧੀਆ ਰਿਹਾ। ਅੱਜ ਦਾ ਸਾਰਾ ਦਿਨ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਆਪਣੀ ਜ਼ਿੰਦਗੀ ਦਾ ਇੱਕ ਹੋਰ ਬਲੌਗ ਦੇ ਰੂਪ ਦੇ ਵਿੱਚ। ਉਮੀਦ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਨਾ ਇੱਕ ਦੋ ਮੇਰੇ ਵੀਰ ਦੇ ਕਮੈਂਟ ਸੀਗੇ ਵਿੱਚ, ਮੈਨੂੰ ਕਹਿੰਦੇ ਬਾਈ ਤੁਸੀਂ ਕਮੈਂਟ ਦਾ ਜਵਾਬ ਨਹੀਂ ਦਿੰਦੇ ਹੈਗੇ। ਐਦਾਂ ਹੋ ਜਾਂਦਾ ਬਾਈ ਗੱਲ ਗੱਲ ਮੈਂ ਸਾਰੇ ਕਮੈਂਟ ਪੜ੍ਹਦਾ ਹੁੰਦਾ, ਮੈਂ ਲਾਈਕ ਵੀ ਕਰਦਾ ਹੁੰਦਾ। ਤੇ ਬਸ ਦਿਨ ਦੇ ਵਿੱਚ ਨਾ ਰੁਝੇਵੇਂ ਹੀ ਇੰਨੇ ਰਹਿੰਦੇ ਆ ਨਾ, ਸਵੇਰ ਤੇ ਸ਼ਾਮ ਤੱਕ ਬਸ ਕੰਮ ਕਾਰ ਚੱਲੀ ਜਾਂਦਾ ਆਪਣੀ, ਤੇ ਇੱਧਰ ਨੂੰ ਚਲੇ ਗਏ, ਇੱਧਰ ਨੂੰ ਆ ਗਏ, ਸਾਰਾ ਕੁਝ ਇੱਦਾਂ ਹੀ ਚੱਲੀ ਜਾਂਦਾ। ਤੇ ਬਾਕੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ, ਉਮੀਦ ਕਰਾਂ ਤੇ ਬਾਕੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਆਪਾਂ ਤੁਹਾਡੇ ਕਮੈਂਟਾਂ ਦੇ ਆਪਾਂ ਸਾਰਿਆਂ ਦੇ ਜਵਾਬ ਦਿਆ ਕਰੀਏ। ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਇੱਦਾਂ ਹੀ ਸਪੋਰਟ ਕਰਦੇ ਰਹੋ। ਜੇ ਅੱਜ ਦਾ Vlog ਪਸੰਦ ਆਇਆ ਤਾਂ ਇਹਨੂੰ ਵੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।